ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਇਆ ਨੇ ਬ੍ਰਿਧ ਮਾਈ ਦਾ ਰੂਪ ਧਾਰਨਾ। ਇੱਕ ਦਿਨ ਦਾ ਜ਼ਿਕਰ ਹੈ ਕਿ ਬਾਬਾ ਜੀ ਨੇ ਪੱਤੋਕੀ ਤੇ ਪ੍ਰਤਾਪਗੜ੍ਹ ਵਿਚਾਲੇ ਆਸਣ ਰੱਖਿਆ ਹੋਇਆ ਸੀ। ਕੁਝ ਦਿਨ ਬੀਤੇ ਤਾਂ ਪੁੰਨਿਆ ਤੋਂ ਦੋ ਦਿਨ ਪਹਿਲੇ ਮਾਇਆ ਨੇ ਇਸਤਰੀ ਦਾ ਰੂਪ ਬਣਾਇਆ, ਹਾਰ ਸ਼ਿੰਗਾਰ ਕਰਕੇ ਬਾਬਾ ਜੀ ਦੇ ਚਰਨਾਂ ਵਿੱਚ ਪਹੁੰਚੀ। ਕਈ ਤਰ੍ਹਾਂ ਦੇ ਹਾਵ ਭਾਵ ਕੀਤੇ, ਪਰ ਬਾਬਾ ਜੀ ਤੇ ਕੋਈ ਅਸਰ ਨਾ ਕਰ ਸਕੀ। ਹਾਰ ਕੇ ਠੰਡਾ ਹੋਕਾ ਭਰ ਕੇ ਕਿਹਾ, ਅੱਛਾ, ਤੁਸੀਂ ਮੇਰੀ ਮੁਰਾਦ ਪੂਰੀ ਨਹੀਂ ਕਰਦੇ, ਮੈਂ ਵੀ ਤੁਹਾਨੂੰ ਕੋਈ ਚਰਿੱਤਰ ਦਿਖਾਵਾਂਗੀ। ਇਹ ਸੁਣ ਕੇ ਬਾਬਾ ਜੀ ਨੇ ਟਹਿਲ ਸਿੰਘ ਸ਼ਹੀਦ ਨੂੰ ਹੁਕਮ ਦਿੱਤਾ ਕਿ ਇਸ ਦੀ ਗੁੱਤ ਫੜ ਕੇ ਧੱਕੇ ਮਾਰ ਕੇ ਬਾਹਰ ਕੱਢੋ। ਬਾਹਰ ਕੱਢ ਦਿੱਤੀ। ਮਾਇਆ ਨੇ ਸੋਚਿਆ, ਇਹਨਾਂ ਉੱਪਰ ਤਾਂ ਮੇਰਾ ਕੋਈ ਅਸਰ ਨਹੀਂ ਹੋਇਆ, ਹੋ ਸਕੇ ਤਾਂ ਇਹਨਾਂ ਦੇ ਸੰਗੀ ਨੂੰ ਹੀ ਆਪਣੇ ਵੱਸ ਕਰ ਲਵਾਂ ਤਾਂ ਠੀਕ ਹੈ। ਇਹ ਮਾਇਆ ਰੱਬ ਦੇ ਚਰਨਾਂ ਤੱਕ ਪਹੁੰਚ ਸਕਦੀ ਹੈ, ਪਰ ਜੋ ਰੱਬ ਨਾਲ ਅਭੇਦ ਹੋ ਜਾਵੇ, ਭਾਵ ਦਾਣਾ ਭੁੱਜ ਜਾਵੇ, ਫਿਰ ਹਰਾ ਨਹੀਂ ਹੋ ਸਕਦਾ, ਭਾਵੇਂ ਕਿਤਨਾ ਹੀ ਪਾਣੀ ਤੇ ਰੇਹ ਪਾਵੇ, ਹਰਾ ਹੋਏਗਾ ਤੇ ਕੱਚਾ ਹੀ ਹੋਏਗਾ। ਇਸੇ ਪ੍ਰਕਾਰ ਕਿਤਨਾ ਹੀ ਜਪ ਤਪ ਕਿਉਂ ਨਾ ਕਰ ਲਵੇ, ਪਰ ਜਦੋਂ ਤੱਕ ਅਭੇਦ ਨਾ ਹੋਵੇ ਉਤਨਾ ਚਿਰ ਗਿਰਨੇ ਦਾ ਖਤਰਾ ਹੀ ਖਤਰਾ ਹੈ। ਪਰ ਜਿਸ ਉੱਪਰ ਪੂਰੇ ਗੁਰ ਦੀ ਕਿਰਪਾ ਹੋਵੇ, ਉਸ ਨੂੰ ਵੀ ਗੁਰੂ ਬਚਾ ਲੈਂਦਾ ਹੈ। ਇਵੇਂ ਬਾਬਾ ਜੀ ਤੇ ਪ੍ਰਭਾਵ ਪਾਉਣਾ ਚਾਹੁੰਦੀ ਹੈ। ਬਾਬਾ ਜੀ ਨੇ ਸ਼ਾਮ ਦੇ ਕੀਰਤਨ ਤੋਂ ਬਾਅਦ ਸੰਗਤ ਵਿੱਚ ਕਿਹਾ, ਭਾਈ ਇੱਥੇ ਮਾਇਆ ਛਲਣੇ ਵਾਸਤੇ ਆਈ ਹੋਈ ਹੈ, ਉਸ ਤੋਂ ਬਚਣਾ। ਸੰਗਤ ਸੁਣ ਕੇ ਹੈਰਾਨ ਹੋ ਗਈ। ਵਿੱਚੋਂ ਇੱਕ ਪ੍ਰੇਮੀ ਨੇ ਕਿਹਾ ਕਿ ਆਪ ਜੀ ਦੀ ਕਿਰਪਾ ਨਾਲ ਮਾਇਆ ਇੱਥੇ ਕੁਝ ਨਹੀਂ ਕਰ ਸਕਦੀ। ਪੁੰਨਿਆ ਵੀ ਬੀਤ ਗਈ। ਹੁਣ ਪੁੰਨਿਆ ਤੋਂ ਤੀਜੇ ਦਿਨ ਰਾਤ ਜਦੋਂ ਕੀਰਤਨ ਦਾ ਭੋਗ ਪਿਆ ਤਾਂ ਬਾਬਾ ਜੀ ਨੇ ਪਹਿਰੇਦਾਰ ਨੂੰ ਕਿਹਾ ਕਿ ਦੇਖੋ ਦੀਵਾਨ ਵਿੱਚ ਕੋਈ ਬੈਠਾ ਤਾਂ ਨਹੀਂ। ਪਹਿਰੇਦਾਰ ਗਿਆ ਤੇ ਆ ਕੇ ਕਿਹਾ ਕਿ ਬਾਬਾ ਜੀ, ਇੱਕ ਬਿਰਧ ਮਾਈ ਬੈਠੀ ਹੈ ਤੇ ਸਾਹ ਕੋਈ ਕੋਈ ਲੈ ਰਹੀ ਹੈ, ਬੜੀ ਕਮਜ਼ੋਰ ਹੈ। ਬਾਬਾ ਜੀ ਨੇ ਕਿਹਾ, ਐਵੇਂ ਹੀ ਭਾਸਦਾ ਹੈ, ਇਸ ਨੂੰ ਇੱਥੋਂ ਤੋਰ ਦਿਓ, ਇੱਥੇ ਨਹੀਂ ਰਹਿਣ ਦੇਣਾ। ਪਹਿਰੇਦਾਰ ਨੇ ਸੱਤ ਬਚਨ ਕੀਤਾ ਤੇ ਜਾ ਕੇ ਮਾਈ ਨੂੰ ਕਹਿਣ ਲੱਗਾ ਕਿ ਇੱਥੋਂ ਚਲੀ ਜਾ, ਇੱਥੇ ਤੂੰ ਨਹੀਂ ਰਹਿ ਸਕਦੀ। ਮਾਈ ਨੇ ਕਿਹਾ, ਪੁੱਤਰ, ਮੈਨੂੰ ਥੋੜ੍ਹਾ ਦਿਸਦਾ ਹੈ, ਮੈਥੋਂ ਤੁਰਿਆ ਨਹੀਂ ਜਾਂਦਾ, ਮੇਰੇ ਨਾਲ ਦੇ ਸਾਥੀ ਸਵੇਰੇ ਆਉਣਗੇ ਤਾਂ ਉਹਨਾਂ ਦੇ ਨਾਲ ਹੀ ਚਲੀ ਜਾਵਾਂਗੀ, ਰਾਤ ਮੈਂ ਇੱਥੇ ਬਾਹਰ ਖਿੜਕੀ ਦੇ ਪਾਸ ਹੀ ਕੱਟ ਲਵਾਂਗੀ।
ਪਹਿਰੇਦਾਰ ਨੇ ਬਹੁਤ ਕਿਹਾ, ਪਰ ਮਾਈ ਗੱਲ ਹੀ ਨਾ ਕਰਨ ਦੇਵੇ। ਸਾਰੀ ਵਿਥਿਆ ਬਾਬਾ ਜੀ ਨੂੰ ਦੱਸੀ। ਬੈੜਵਾਲ ਦਾ ਸੁੱਚਾ ਸਿੰਘ ਚੰਗਾ ਨੌਜਵਾਨ ਬਾਬਾ ਜੀ ਦੇ ਪਾਸ ਖੜ੍ਹਾ ਸੀ। ਉਸ ਨੂੰ ਕਿਹਾ ਕਿ ਸੁੱਚਿਆ, ਤੂੰ ਇਸ ਮਾਈ ਨੂੰ ਬਾਹਰ ਕੱਢ ਕੇ ਪਿੰਡ ਦੇ ਨਜ਼ਦੀਕ ਪਹੁੰਚਾ ਕੇ ਆ, ਰਾਤ ਇੱਥੇ ਨਹੀਂ ਰਹਿਣ ਦੇਣਾ। ਸਤ ਬਚਨ ਜੀ। ਮਾਈ ਨੂੰ ਜਾ ਕੇ ਕਿਹਾ ਕਿ ਤੂੰ ਇੱਥੋਂ ਜਾਂਦੀ ਹੈ ਕਿ ਨਹੀਂ? ਮਾਈ ਨੇ ਕਿਹਾ, ਮੈਨੂੰ ਦਿਸਦਾ ਨਹੀਂ, ਮੈਂ ਕਿੱਧਰ ਜਾਵਾਂ? ਸੁੱਚਾ ਸਿੰਘ ਤੇ ਦੂਜੇ ਪਹਿਰੇਦਾਰ ਨੇ ਮਾਈ ਦੀਆਂ ਬਾਹਾਂ ਫੜ ਕੇ ਤੋਰ ਲਿੱਤਾ, ਪਰ ਮਾਈ ਤੁਰੇ ਹੀ ਨਾ। ਸੁੱਚਾ ਸਿੰਘ ਨੇ ਗੁੱਤੋਂ ਫੜ ਕੇ ਕਿਹਾ ਕਿ ਤੁਰਦੀ ਹੈ ਕਿ ਨਹੀਂ? ਗੁੱਤ ਫੜ ਕੇ ਜਦੋਂ ਤੋਰੀ ਤੇ ਥੋੜ੍ਹੀ ਦੂਰ ਲੈ ਗਏ, ਜਾਂ ਹੱਥਾਂ ਵੱਲ ਤੱਕਿਆ ਤੇ ਹੱਥ ਖਾਲੀ ਨਜ਼ਰ ਆਏ। ਨਾ ਹੱਥ ਵਿੱਚ ਗੁੱਤ ਰਹੀ, ਨਾ ਬਾਂਹ ਰਹੀ ਤੇ ਨਾ ਹੀ ਮਾਈ ਰਹੀ। ਹੈਰਾਨ ਹੋ ਗਏ, ਮਾਈ ਕਿੱਧਰ ਚਲੀ ਗਈ? ਜਦੋਂ ਕੁਝ ਨਾ ਪਤਾ ਲੱਗਿਆ ਤਾਂ ਵਾਪਸ ਬਾਬਾ ਜੀ ਨੂੰ ਦੱਸਿਆ। ਬਾਬਾ ਜੀ ਨੇ ਮੁਸਕਰਾ ਕੇ ਕਿਹਾ ਕਿ ਮਾਇਆ ਚਰਿੱਤਰ ਹੈ। ਮਾਇਆ ਨੇ ਬਿਰਧ ਮਾਈ ਦਾ ਰੂਪ ਧਾਰਿਆ ਹੋਇਆ ਸੀ। ਹੱਥ ਜੋੜ ਕੇ ਬੇਨਤੀ ਕੀਤੀ ਕਿ ਗਰੀਬ ਨਿਵਾਜ ਤੁਹਾਡੀਆਂ ਤੁਸੀਂ ਹੀ ਜਾਣੋ। ਸਾਖੀ ਅਰਜਨ ਸਿੰਘ ਰਾਗੀ ਨਾਲ ਹੋਈ। ਬਾਬਾ ਜੀ ਪੱਤੋਕੀ ਤੇ ਪ੍ਰਤਾਪਗੜ੍ਹ ਅਤੇ ਮੁਕਾਮਾਂ ਦੇ ਵਿਚਾਲੇ ਬਿਰਾਜਮਾਨ ਹਨ। ਸੰਗਤ ਦੂਰੋਂ ਨੇੜਿਓਂ ਸ਼ਰਧਾ ਭਾਵਨਾ ਨਾਲ ਆਉਂਦੀ ਹੈ, ਮਨ ਇੱਛੇ ਫਲ ਪ੍ਰਾਪਤ ਕਰਕੇ ਜਾਂਦੀ ਹੈ। ਸੂਬਾ ਭਾਈ ਅਰਜਨ ਸਿੰਘ ਜੀ ਰਾਗੀ ਕੀਰਤਨ ਕਰਦੇ ਹਨ। ਬਾਬਾ ਜੀ ਕੀਰਤਨ ਦਾ ਆਨੰਦ ਮਾਣਦੇ ਹਨ। ਸੰਗਤ ਕਥਾ ਕੀਰਤਨ ਦੁਆਰਾ ਲਾਭ ਪ੍ਰਾਪਤ ਕਰਦੀ ਹੈ। ਇੱਕ ਦਿਨ ਬਾਬਾ ਜੀ ਨੇ ਬਚਨ ਕੀਤਾ, ਰਾਗੀ ਸਿੰਘੋ, ਜੇ ਗੁਰਬਾਣੀ ਦਾ ਨਿਰੋਲ ਕੀਰਤਨ ਕਰਿਆ ਕਰੋ ਤਾਂ ਠੀਕ ਹੈ, ਕਿਉਂਕਿ ਇਹ ਰਾਗੀ ਸਿੰਘ ਇੱਕ ਸ਼ਬਦ ਬਾਣੀ ਦਾ ਪਹਿਲੇ ਪੜ੍ਹਿਆ ਕਰਦੇ ਹਨ, ਫਿਰ ਕਵਿਤਾ ਦੁਆਰੇ ਪ੍ਰਸੰਗ ਕਰਦੇ ਹਨ। ਕਦੇ ਮੱਖਣ ਸ਼ਾਹ ਦਾ, ਕਦੇ ਬਿਧੀ ਚੰਦ ਦਾ, ਕਦੇ ਦੇਵੀ ਚੰਦ ਦਾ। ਸੰਗਤ ਸੁਣ ਕੇ ਰਾਜ਼ੀ ਹੈ। ਇੱਕ ਦਿਨ ਕਹਿਣ ਲੱਗੇ, ਰਾਗੀ ਸਿੰਘੋ, ਜੇ ਗੁਰਬਾਣੀ ਦਾ ਕੀਰਤਨ ਸੁਣਾਇਆ ਕਰੋ ਤਾਂ ਬਹੁਤ ਚੰਗਾ ਹੈ। ਉੱਤਰ ਵਿੱਚ ਬੇਨਤੀ ਕੀਤੀ, ਪਾਤਸ਼ਾਹ, ਹੁਣ ਤਾਂ ਕਵਿਤਾ ਅਨੁਸਾਰ ਪ੍ਰਸੰਗ ਤੇ ਕੀਰਤਨ ਕਰਦੇ ਆਏ ਹਾਂ, ਹੁਣ ਗੁਰਬਾਣੀ ਯਾਦ ਕਰਨੀ ਬੜੀ ਔਖੀ ਹੈ। ਗਰੀਬ ਨਿਵਾਜ ਆਪ ਹੀ ਹੁਣ ਕਵਿਤਾ ਹੀ ਪ੍ਰਵਾਨ ਕਰੋ। ਆਪ ਜੀ ਇਸ ਦੀ ਸਰਲ ਜਿਹੀ ਬੇਨਤੀ ਸੁਣ ਕੇ, ਭਾਵ ਸਿੱਧੀ ਸਾਦੀ ਸੱਚੀ ਬੇਨਤੀ ਸੁਣ ਕੇ ਬੜੇ ਪ੍ਰਸੰਨ ਹੋਏ। ਹੁਣ ਰੋਜ਼ ਨਿਤਨੇਮ ਅਨੁਸਾਰ ਸੁਬ੍ਹਾ ਸ਼ਾਮ ਕੀਰਤਨ ਦੀ ਹਾਜ਼ਰੀ ਬਾਬਾ ਜੀ ਪਾਸ ਭਰਦੇ ਹਨ। ਪਰ ਮਨ ਵਿੱਚ ਬਾਬਾ ਜੀ ਦੇ ਬਚਨ ਦਾ ਐਸਾ ਅਸਰ ਹੋਇਆ ਕਿ ਹਰ ਵੇਲੇ ਕੰਨਾਂ ਵਿੱਚ ਆਵਾਜ਼ ਆਉਂਦੀ ਹੈ ਕਿ ਗੁਰਬਾਣੀ ਗਾਵੋ ਭਾਈ ਸਫਲ ਸਦਾ ਸੁਖਦਾਈ। ਮਾਨੋ ਕਿ ਬਾਬਾ ਜੀ ਕਹਿ ਰਹੇ ਹਨ ਕਿ ਗੁਰਬਾਣੀ ਗਾਇਆ ਕਰੋ। ਮੌਕਾ ਮਿਲਣ ਤੇ ਇੱਕ ਦਿਨ ਬਾਬਾ ਜੀ ਅੱਗੇ ਬੇਨਤੀ ਕੀਤੀ, ਪਾਤਸ਼ਾਹ, ਮਨ ਬੇਚੈਨੀ ਵਿੱਚ ਰਹਿੰਦਾ ਹੈ। ਇਹ ਕਲਪਨਾ ਬਣੀ ਹੋਈ ਹੈ ਕਿ ਆਪ ਜੀ ਬਾਣੀ ਸੁਣ ਕੇ ਖੁਸ਼ ਹੋ ਤੇ ਬਾਣੀ ਸਾਨੂੰ ਯਾਦ ਨਹੀਂ ਹੈ। ਉੱਤਰ ਵਿੱਚ ਬਾਬਾ ਜੀ ਨੇ ਕਿਹਾ, ਬਾਣੀ ਤੇਰਾ ਦੋਹਤਰਾ ਪੜ੍ਹੇਗਾ, ਤੂੰ ਸਾਨੂੰ ਗੁਰੂ ਕੀ ਸਿਫਤ ਹੀ ਸੁਣਾਇਆ ਕਰ, ਚਾਹੇ ਬਾਣੀ ਪੜ੍ਹ ਕੇ ਸੁਣਾ ਤੇ ਚਾਹੇ ਬਾਹਰ ਬਾਣੀ ਗਾ ਕੇ ਸੁਣਾ। ਫਿਕਰ ਨਾ ਕਰ, ਡਟ ਕੇ ਗੁਰੂ ਨਾਨਕ ਦੀ ਸਿਫਤ ਕਰਿਆ ਕਰ। ਇਹ ਬਚਨ ਕਰਨ ਦੇ ਨਾਲ ਮਨ ਦਾ ਬੋਝ ਹੌਲਾ ਹੋ ਗਿਆ, ਭਾਵ ਕਲਪਨਾ ਹਟ ਗਈ। ਕੀਰਤਨ ਵਿੱਚ ਮਨ ਟਿਕਣ ਲੱਗ ਗਿਆ। ਹੁਣ ਲਗਾਤਾਰ ਬਾਬਾ ਜੀ ਪਾਸ ਸੁਬਾਹ ਸ਼ਾਮ ਡਟ ਕੇ ਕੀਰਤਨ ਕਰਦੇ ਹਨ। ਇੱਕ ਦਿਨ ਸੁਬਾਹ ਦੇ ਟਾਈਮ ਕੁਝ ਲੇਟ ਹੋ ਗਏ। ਹਜ਼ੂਰ ਨੇ ਪੁੱਛਿਆ, ਅਰਜਨ ਸਿਆਂ ਅੱਜ ਲੇਟ ਕਿਉਂ ਹੋ ਗਏ? ਉੱਤਰ ਵਿੱਚ ਬੇਨਤੀ ਕੀਤੀ, ਜੀ ਭੁੱਲ ਹੋ ਗਈ। ਹੁਣ ਬਾਬਾ ਜੀ ਚੁੱਪ ਕਰ ਗਏ। ਕੁਝ ਦਿਨ ਬਾਅਦ ਫਿਰ ਲੇਟ ਹੋ ਗਏ। ਹਜ਼ੂਰ ਨੇ ਫਿਰ ਕਿਹਾ, ਰਾਗੀ ਸਿਆਂ ਹੁਣ ਰੋਜ਼ ਹੀ ਲੇਟ ਹੋਣ ਲੱਗ ਗਿਆ ਹੈ, ਕੀ ਕਾਰਨ ਹੈ? ਉੱਤਰ ਵਿੱਚ ਬੇਨਤੀ ਕੀਤੀ, ਪਾਤਸ਼ਾਹ, ਘਰ ਵਾਲੀ ਦੀਆਂ ਅੱਖਾਂ ਖਰਾਬ ਹੋ ਗਈਆਂ ਹਨ, ਗੁਰੂ ਸਾਹਿਬ ਦੀ ਸੇਵਾ ਮੈਨੂੰ ਕਰਨੀ ਪੈਂਦੀ ਹੈ, ਇਸ ਕਰਕੇ ਲੇਟ ਹੋ ਜਾਂਦਾ ਹਾਂ। ਹੁਣ ਬਾਬਾ ਜੀ ਮਹਿਰ ਦੇ ਘਰ ਵਿੱਚ ਆਏ ਤੇ ਜੋ ਹੱਥ ਵਿੱਚ ਸੋਟੀ ਫੜੀ ਹੋਈ ਸੀ ਉਹ ਦੇ ਦਿੱਤੀ ਤੇ ਬਚਨ ਕੀਤਾ, ਇਸ ਸੋਟੀ ਨੂੰ ਧੋ ਕੇ ਅੱਖਾਂ ਵਿੱਚ ਪਾ ਲਵੇ ਤੇ ਅੱਖਾਂ ਪਰ ਛਿੱਟੇ ਮਾਰੇ, ਨਿਗਾਹ ਠੀਕ ਹੋ ਜਾਵੇਗੀ। ਅੱਗੋਂ ਸੱਤ ਬਚਨ ਕਰ ਸੋਟੀ ਲੈ ਕੇ ਘਰ ਆਏ ਤੇ ਹੁਕਮ ਅਨੁਸਾਰ ਬਚਨ ਮੰਨਿਆ। ਅੱਖਾਂ ਦੀ ਰੋਸ਼ਨੀ ਜਿਉਂ ਕਿ ਤਿਉਂ ਹੋ ਗਈ। ਹੁਣ ਭਾਈ ਅਰਜਨ ਸਿੰਘ ਜੀ ਸੋਟੀ ਆਪਣੇ ਪਾਸ ਰਾਤ ਦਿਨ ਰੱਖਣ ਲੱਗ ਪਏ। ਇਸੇ ਤਰ੍ਹਾਂ ਕੁਝ ਦਿਨ ਬੀਤੇ। ਇੱਕ ਦਿਨ ਗਊ ਕਿਲਾ ਪੁਟਾ ਕੇ ਭੱਜ ਗਈ। ਅਰਜਨ ਸਿੰਘ ਵੀ ਮਗਰ ਭੱਜਿਆ, ਪਰ ਗਊ ਫੜੀ ਨਾ ਗਈ। ਹੁਣ ਅਰਜਨ ਸਿੰਘ ਨੇ ਵਗਾਹ ਸੋਟੀ ਮਾਰੀ। ਉਸ ਸੋਟੀ ਦੇ ਤਿੰਨ ਟੁਕੜੇ ਹੋ ਗਏ, ਪਰ ਗਊ ਫੜ ਕੇ ਕਿੱਲੇ ਨਾਲ ਬੰਨ੍ਹ ਲਈ। ਜਦੋਂ ਦੁੱਧ ਚੋਣ ਦਾ ਟਾਈਮ ਹੋਇਆ ਤਾਂ ਦੁੱਧ ਦੇ ਨਾਲ ਲਹੂ ਆਉਣ ਲੱਗਿਆ। ਇਹ ਕੁਝ ਦੇਖ ਕੇ ਬੜਾ ਹੈਰਾਨ ਹੋਇਆ। ਮਨ ਵਿੱਚ ਬੜੇ ਉਤਾਰ ਚੜ੍ਹਾਅ ਅਤੇ ਸੰਸੇ ਬਣੇ। ਹੁਣ ਦੂਜੇ ਡੰਗ ਦਾ ਦੁੱਧ ਚੋਣ ਲੱਗਿਆ। ਹੁਣ ਵੀ ਦੁੱਧ ਵਿੱਚ ਖੂਨ ਦੇਖ ਕੇ ਬੜਾ ਉਦਾਸ ਹੋ ਗਿਆ। ਇੱਕ ਦੋ ਦਿਨ ਦਵਾਈਆਂ ਵੀ ਕੀਤੀਆਂ, ਸਿਆਣੇ ਹਕੀਮਾਂ ਤੋਂ ਵੀ ਦਵਾਈਆਂ ਲਈਆਂ, ਪਰ ਰੱਤੀ ਜਿੰਨਾ ਵੀ ਫਰਕ ਨਾ ਪਿਆ। ਆਖਰਕਾਰ ਬਾਬਾ ਜੀ ਪਾਸ ਬੇਨਤੀ ਕੀਤੀ ਤੇ ਸਾਰੀ ਵਿਥਿਆ ਖੋਲ੍ਹ ਕੇ ਸੁਣਾਈ। ਹੁਣ ਬਾਬਾ ਜੀ ਰੋਹ ਵਿੱਚ ਆਏ ਤੇ ਤਾੜਨਾ ਕੀਤੀ, ਬੁੱਧੂ ਆਦਮੀ ਨੂੰ ਇਤਨੀ ਅਕਲ ਨਹੀਂ ਆਈ, ਤੈਨੂੰ ਬਖਸ਼ਿਸ਼ ਦਿੱਤੀ ਹੈ। ਜੇ ਤੇਰੀ ਘਰਵਾਲੀ ਦੀਆਂ ਅੱਖਾਂ ਠੀਕ ਹੋ ਗਈਆਂ ਹਨ ਤੇ ਤੂੰ ਉਸ ਸੋਟੀ ਨੂੰ ਆਪ ਵਰਤਣ ਲੱਗ ਗਿਆ ਹੈ। ਤੈਨੂੰ ਚਾਹੀਦਾ ਸੀ ਕਿ ਬਖਸ਼ਿਸ਼ ਜਾਣ ਕੇ ਉਸ ਨੂੰ ਸੰਭਾਲ ਕੇ ਰੱਖਦਾ। ਅੱਗੋਂ ਭਾਈ ਅਰਜਨ ਸਿੰਘ ਨੇ ਭੁੱਲ ਮੰਨੀ ਤੇ ਨਿਮਰਤਾ ਸਹਿਤ ਬੇਨਤੀ ਕੀਤੀ, ਜੀ ਪਿਛਲੀ ਮਾਫ਼ੀ ਦਿਓ ਤੇ ਅੱਗੇ ਨੂੰ ਸੁਮੱਤ ਬਖਸ਼ੋ।
ਹੁਣ ਬਾਬਾ ਜੀ ਨੇ ਕਿਹਾ, ਉਸ ਸੋਟੀ ਨੂੰ ਧੂਪ ਦੇ ਕੇ, ਧੋ ਕੇ, ਗਊ ਦੇ ਛਿੱਟੇ ਮਾਰੋ ਤੇ ਪਾਣੀ ਪਿਆ ਦਿਓ। ਅੱਗੋਂ ਰਾਗੀ ਸਿੰਘ ਨੇ ਸਤ ਬਚਨ ਕੀਤਾ। ਘਰ ਆ ਕੇ ਸੋਟੀ ਧੋ ਕੇ ਪਾਣੀ ਪਿਆਇਆ ਵੀ ਤੇ ਛਿੱਟੇ ਵੀ ਮਾਰੇ। ਗਊ ਠੀਕ ਠਾਕ ਨੌ ਬਰ ਨੌ ਹੋ ਗਈ। ਹੁਣ ਉਸ ਸੋਟੀ ਦੇ ਤਿੰਨ ਟੁਕੜੇ ਸੰਭਾਲ ਕੇ ਰੱਖੇ। ਜਦੋਂ ਪਾਕਿਸਤਾਨ ਬਣਿਆ ਉਦੋਂ ਉੱਥੇ ਹੀ ਭੁੱਲ ਗਏ। ਹੁਣ ਇਸ ਗੱਲ ਨੂੰ ਵਿਚਾਰੋ, ਇਸ ਸੋਟੀ ਵਿੱਚ ਕਿਤਨੀ ਸ਼ਕਤੀ ਹੈ। ਅੱਖਾਂ ਵੀ ਠੀਕ ਹੋ ਗਈਆਂ ਤੇ ਗਊ ਵੀ ਠੀਕ ਹੋ ਗਈ। ਪਰ ਹੋਵੇ ਵੀ ਕਿਉਂ ਨਾ, ਜੇ ਇਹ ਹੱਥ ਪੱਥਰ ਨਾਲ ਛੋਹ ਗਿਆ ਤੇ ਪੱਥਰ ਮੋਮ ਹੋ ਗਿਆ, ਜਿਸ ਨੂੰ ਹੁਣ ਤੱਕ ਲੋਕੀ ਮੰਨਦੇ ਪੂਜਦੇ ਹਨ। ਇਹੋ ਹੱਥ ਇਸ ਸੋਟੀ ਪਰ ਹਰ ਵਕਤ ਰਹਿੰਦਾ ਸੀ, ਕਿਉਂਕਿ ਬਾਬਾ ਜੀ ਸੋਟੀ ਤੇ ਸਿਮਰਨਾ ਹਰ ਵਕਤ ਆਪਣੇ ਪਾਸ ਰੱਖਦੇ ਸਨ। ਜਦੋਂ ਬਾਬਾ ਜੀ ਦੀਵਾਨ ਵਿੱਚ ਵੀ ਆਉਂਦੇ ਸਨ, ਜਿਸ ਵਕਤ ਆਸਣ ਪਰ ਬੈਠਦੇ ਸਨ ਤਾਂ ਸੋਟੀ ਜ਼ਮੀਨ ਵਿੱਚ ਗੱਡ ਦਿੰਦੇ ਸਨ। ਜੇਕਰ ਮੂਹਰੇ ਤਲਾਈ ਹੁੰਦੀ ਸੀ, ਜਿਵੇਂ ਕਿ ਨਾਨਕਸਰ ਜਿੱਥੇ ਰੋਜ਼ ਕੀਰਤਨ ਹੁੰਦਾ ਹੈ, ਇਹ ਤਲਾਈ ਬਾਬਾ ਜੀ ਵੇਲੇ ਵੀ ਪੱਕੀ ਸੀ, ਪਰ ਸੰਗਮਰਮਰ ਬਾਬਾ ਜੀ ਈਸ਼ਰ ਸਿੰਘ ਜੀ ਨੇ ਲਵਾਇਆ ਹੈ। ਇਸ ਆਸਣ ਪਰ ਜਦੋਂ ਬੈਠਦੇ ਸਨ ਤਾਂ ਸੋਟੀ ਆਪਣੇ ਆਸਣ ਦੇ ਪਿਛਲੇ ਪਾਸੇ ਫੁੱਲਾਂ ਵਾਲੀ ਖਾਲੀ ਦੇ ਵਿੱਚ ਗੱਡ ਦਿੰਦੇ ਸਨ ਤੇ ਜੋ ਪੁੰਨਿਆਂ ਵਾਲਾ ਆਸਣ ਹੈ, ਇਹ ਵੀ ਉਸ ਵਕਤ ਧਰਤੀ ਦੇ ਬਰਾਬਰ ਸੀ ਔਰ ਕੱਚਾ ਸੀ। ਇਸ ਨੂੰ ਬਾਬਾ ਈਸ਼ਰ ਸਿੰਘ ਜੀ ਨੇ ਉੱਚਾ ਨਹੀਂ ਕੀਤਾ, ਇੱਥੇ ਹੀ ਸੰਗਮਰਮਰ ਲਵਾ ਦਿੱਤਾ ਤੇ ਹਰਮੰਦਰ ਦੀਆਂ ਛੇ ਪੌੜੀਆਂ ਉੱਚੀਆਂ ਕਰ ਦਿੱਤੀਆਂ। ਇਸ ਕਾਰਨ ਇਹ ਆਸਣ ਨੀਵਾਂ ਹੋ ਗਿਆ। ਬਾਬਾ ਈਸ਼ਰ ਸਿੰਘ ਜੀ ਦੇ ਚੋਲਾ ਛੱਡਣ ਦੇ ਬਾਅਦ ਸੰਤ ਕੁੰਦਨ ਸਿੰਘ ਜੀ ਨੇ ਮਿੱਟੀ ਦੀ ਭਰਤੀ ਪਵਾ ਕੇ ਸੰਗਮਰਮਰ ਉੱਪਰ ਲਵਾ ਦਿੱਤਾ। ਇਸ ਕਾਰਨ ਇਹ ਆਸਣ ਬਹੁਤ ਨੀਵਾਂ ਹੋ ਗਿਆ। ਪਰ ਜੋ ਤਲਾਈ ਵਾਲਾ ਆਸਣ ਤੇ ਰਾਗੀਆਂ ਵਾਲਾ ਥੜਾ ਹੈ, ਇਹ ਬਾਬਾ ਜੀ ਦੇ ਅਨੁਸਾਰ ਹੈ। ਮੇਰਾ ਭਾਵ ਹੈ ਕਿ ਬਾਬਾ ਜੀ ਹਰ ਵਕਤ ਦੀਵਾਨ ਵਿੱਚ ਵੀ ਸੋਟੀ ਨਾਲ ਰੱਖਦੇ ਹਨ। ਸੋਟੀ ਸ੍ਰੀ ਗੁਰੂ ਨਾਨਕ ਦੇਵ ਜੀ ਵੀ ਹਮੇਸ਼ਾ ਹੱਥ ਵਿੱਚ ਰੱਖਦੇ ਸਨ। ਭਾਈ ਗੁਰਦਾਸ ਜੀ ਸ਼ਹਾਦਤ ਦਿੰਦੇ ਹਨ, ਆਸਾ ਹੱਥ ਕਿਤਾਬ ਕੱਛ ਕੂਜਾ ਬਾਂਗ ਮੁਸੱਲਾ ਧਾਰੀ। ਭਾਵ ਕਿ ਸ੍ਰੀ ਬਾਬਾ ਨੰਦ ਸਿੰਘ ਜੀ ਮਹਾਰਾਜ ਦੇ ਹੱਥਾਂ ਵਿੱਚ ਦਾਸ ਲਿਖਾਰੀ ਨੇ ਅਨੇਕ ਤਰ੍ਹਾਂ ਦੀਆਂ ਸੋਟੀਆਂ ਵਧੀਆ ਤੋਂ ਵਧੀਆ ਦੇਖੀਆਂ ਹਨ। ਕਈ ਸੋਟੀਆਂ ਤਾਂ ਦੰਦ ਦੀ ਜੜਤ ਕੀਤੀ ਹੋਈ ਮੁੱਠ ਹੁੰਦੀ ਸੀ। ਕਈ ਸੋਟੀਆਂ ਅਸਲੀ ਦੰਦੀਆਂ ਵੀ ਬਰਮਾ ਤੋਂ ਬਾਬਾ ਜੀ ਪਾਸ ਆਈਆਂ ਹਨ, ਲੇਕਿਨ ਪਹਾੜਾਂ ਵਿੱਚ ਸਧਾਰਨ ਤੇ ਮਜ਼ਬੂਤ ਸੋਟੀ ਰੱਖਿਆ ਕਰਦੇ ਸਨ। ਭਾਵ ਜੋ ਸੋਟੀ ਬਾਬਾ ਜੀ ਦੇ ਹੱਥਾਂ ਨਾਲ ਛੋਹੀ ਹੈ, ਉਹ ਬਹੁਤ ਸ਼ਕਤੀ ਵਾਲੀ ਸੋਟੀ ਹੈ।
ਹੁਣ ਵਿਚਾਰਨਯੋਗ ਗੱਲ ਇਹ ਹੈ ਕਿ ਬਿਨਾਂ ਮੁਸ਼ੱਕਤ ਤੋਂ ਕੋਈ ਵੱਡੀ ਚੀਜ਼ ਮਿਲ ਜਾਵੇ ਤਾਂ ਉਸ ਦੀ ਕਦਰ ਨਹੀਂ ਹੁੰਦੀ। ਜਿਵੇਂ ਮਜ਼ਦੂਰ ਸਾਰਾ ਦਿਨ ਮਿੱਟੀ ਨਾਲ ਮਿੱਟੀ ਹੁੰਦਾ ਹੈ, ਸ਼ਾਮਾਂ ਨੂੰ ਮਾਲਕ ਇੱਕ ਰੁਪਈਆ ਦਿੰਦਾ ਹੈ, ਉਸ ਨੂੰ ਕਿਤਨਾ ਸੰਭਾਲ ਕੇ ਰੱਖਦਾ ਹੈ, ਕਿਉਂਕਿ ਸਾਰਾ ਦਿਨ ਮਿਹਨਤ ਕੀਤੀ ਦੀ ਕਦਰ ਹੈ। ਜੇਕਰ ਰਾਗੀ ਕੀਰਤਨ ਕਰਕੇ ਮਾਲਕ ਨੂੰ ਖੁਸ਼ ਕਰ ਲੈਂਦਾ ਹੈ, ਮਾਲਕ ਖੁਸ਼ ਹੋ ਕੇ ਕੋਈ ਵੱਡੀ ਦਾਤ ਬਖਸ਼ਿਸ਼ ਕਰ ਦਿੰਦਾ ਹੈ, ਪਰ ਉਹ ਰਾਗੀ ਬਖਸ਼ਿਸ਼ ਦੀ ਕਦਰ ਨਹੀਂ ਕਰਦਾ। ਉਹ ਆਪਣੇ ਰਾਗ ਨਾਦ ਦਾ ਹੰਕਾਰ ਕਰਦਾ ਹੈ ਤੇ ਸਮਝਦਾ ਹੈ ਕਿ ਬਾਬਾ ਜੀ ਨੇ ਕਿਹੜੀ ਬਖਸ਼ਿਸ਼ ਕੀਤੀ ਹੈ ਕਿ ਐਡੀ ਵੱਡੀ ਦਾਤ ਬਖਸ਼ੀ ਹੈ। ਹਾਲਾਂਕਿ ਕੀਰਤਨ ਵੀ ਉਹਨਾਂ ਦੀ ਹੀ ਬਖਸ਼ਿਸ਼ ਹੈ। ਭਾਵ ਹੈ ਕਿ ਮਜ਼ਦੂਰ ਨੂੰ ਜਿਤਨੀ ਇੱਕ ਰੁਪਏ ਦੀ ਕਦਰ ਹੈ, ਬਿਨਾਂ ਮਿਹਨਤ ਤੋਂ ਕਿਸੇ ਨੂੰ ਪੰਜ ਰੁਪਏ ਦੇ ਦੇਵੇ ਤਾਂ ਉਸ ਨੂੰ ਪੰਜ ਰੁਪਏ ਦੀ ਕਦਰ ਨਹੀਂ ਹੈ, ਕਿਉਂਕਿ ਉਸਨੇ ਮਿਹਨਤ ਨਹੀਂ ਕੀਤੀ। ਤਦੇ ਤਾਂ ਬਾਬਾ ਜੀ ਕਹਿੰਦੇ ਸਨ ਕਿ ਰਾਗੀਆਂ ਤੋਂ ਰੱਬ ਬਾਰਾਂ ਕੋਹ ਦੂਰ ਰਹਿੰਦਾ ਹੈ। ਜੇ ਵਾਸਤਵ ਮੈਂ ਦੇਖਿਆ ਜਾਏ ਤਾਂ ਬੈਠੇ ਤਾਂ ਰਾਗੀ ਗੁਰੂ ਕੇ ਹਜ਼ੂਰ ਹਨ, ਬਾਰਾਂ ਕੋਹ ਕਿਉਂ ਦੂਰ ਹੈ? ਦੂਰ ਇਸ ਕਾਰਨ ਹੈ ਕਿ ਰੱਬ ਦੇ ਕੋਲ ਬੈਠ ਕੇ ਵੀ ਝੂਠ ਬੋਲਦੇ ਹਨ, ਸ਼ਰਧਾ ਘੱਟ ਤੇ ਵਿਖਾਵਾ ਬਹੁਤਾ ਹੈ। ਤੂੰ ਭਰਪੂਰ ਜਾਣਿਆ ਮੈਂ ਦੂਰ। ਸੋ ਭਾਵ ਹੈ ਕਿ ਸਰਦਾ ਰੱਬ ਦਾ ਵੀ ਨਹੀਂ ਰਾਗੀਆਂ ਤੋਂ ਬਿਨਾਂ। ਇਸ ਕਾਰਨ ਰੱਬ ਨੂੰ ਵੀ ਰਾਗੀਆਂ ਦੇ ਵੀ ਦੁੱਖ ਸੁੱਖ ਉਲਾਂਭੇ ਸਹਾਰਨੇ ਪੈਂਦੇ ਹਨ। ਜੇ ਮਰਦਾਨੇ ਨੂੰ ਭੁੱਖ ਲੱਗੀ ਤਾਂ ਅੱਖਾਂ ਨੂੰ ਅੰਬ ਲਗਾ ਕੇ ਭੁੱਖ ਦੂਰ ਕੀਤੀ, ਰੀਠੇ ਮਿੱਠੇ ਕਰਕੇ ਭੁੱਖ ਦੂਰ ਕੀਤੀ, ਵਲੀ ਕੰਧਾਰੀ ਦਾ ਪਾਣੀ ਖਿੱਚ ਕੇ ਮਰਦਾਨੇ ਦੀ ਪਿਆਸ ਬੁਝਾਈ, ਪਰ ਮਰਦਾਨੇ ਨੂੰ ਦੁਰਕਾਰਿਆ ਤਾਂ ਨਹੀਂ, ਕੋਈ ਨਾ ਕੋਈ ਵਸੀਲਾ ਬਣਾ ਕੇ ਮਰਦਾਨੇ ਦਾ ਦੁੱਖ ਸੁੱਖ ਕਬੂਲ ਕੀਤਾ। ਇੱਕ ਦਫਾ ਦਾ ਜ਼ਿਕਰ ਹੈ, ਬਾਬਾ ਜੀ ਪਾਸ ਕਿਸੇ ਰਾਗੀ ਨੇ ਬੜੀ ਭਾਰੀ ਗਲਤੀ ਕਰ ਦਿੱਤੀ। ਬਾਬਾ ਜੀ ਨੇ ਉਸ ਨੂੰ ਬਹੁਤ ਤਾੜਨਾ ਕੀਤੀ, ਉਸਨੇ ਮੁਆਫੀ ਮੰਗ ਲਈ। ਬਾਬਾ ਜੀ ਨੇ ਬਖਸ਼ ਦਿੱਤਾ। ਕਿਸੇ ਨੇ ਬਾਬਾ ਜੀ ਨੂੰ ਕਿਹਾ, ਪਾਤਸ਼ਾਹ, ਇਹੋ ਜਿਹੇ ਬੰਦੇ ਨੂੰ ਇੱਥੇ ਰੱਖਣਾ ਨਹੀਂ ਚਾਹੀਦਾ, ਇਸ ਨੂੰ ਕੱਢ ਦੇਣਾ ਚਾਹੀਦਾ ਹੈ। ਇਸ ਵਿੱਚ ਤੁਹਾਡੀ ਵੀ ਹਤਕ ਹੈ। ਉੱਤਰ ਵਿੱਚ ਬਾਬਾ ਜੀ ਨੇ ਕਿਹਾ, ਭਲੇ ਲੋਕਾ, ਉਸਨੇ ਨਿਮਰਤਾ ਸਹਿਤ ਮਾਫੀ ਮੰਗ ਲਈ, ਇਸ ਲਈ ਸਾਨੂੰ ਬਖਸ਼ਣਾ ਪਿਆ, ਕਿਉਂਕਿ ਨਿਮਰਤਾ ਵਾਲੇ ਨੂੰ ਅਸੀਂ ਠੁਕਰਾ ਨਹੀਂ ਸਕਦੇ ਤੇ ਹੰਕਾਰੀ ਪੁਰਸ਼ ਨੂੰ ਕੋਈ ਬਖਸ਼ ਨਹੀਂ ਸਕਦਾ। ਹਜ਼ੂਰ ਨੇ ਕਿਹਾ, ਜੇ ਉਸਨੇ ਗਲਤੀ ਕੀਤੀ ਹੈ ਤਾਂ ਉਸਨੇ ਆਪਣੇ ਪੁੰਨ ਸਾੜੇ ਹਨ। ਅੱਗੋਂ ਬੇਨਤੀ ਕੀਤੀ, ਪਾਤਸ਼ਾਹ, ਜੇ ਉਸ ਦੇ ਪੁੰਨ ਸੜ ਗਏ ਹਨ ਤਾਂ ਉਹ ਇੱਥੇ ਰਹਿਣ ਜੋਗਾ ਹੀ ਨਾ ਰਿਹਾ।
ਹੁਣ ਹਜ਼ੂਰ ਨੇ ਉੱਤਰ ਦਿੱਤਾ, ਜੋ ਆਦਮੀ ਦੋ ਹਜ਼ਾਰ ਰੋਜ਼ ਕਮਾਉਂਦਾ ਹੈ, ਜੇ ਉਹ ਹਜ਼ਾਰ ਰੁਪਇਆ ਖਰਾਬ ਕਰ ਦੇਵੇ ਤਾਂ ਹਜ਼ਾਰ ਤਾਂ ਉਸ ਨੂੰ ਫਿਰ ਵੀ ਬਚਤ ਹੈ, ਤੇ ਜੋ ਆਦਮੀ ਦਸ ਰੁਪਏ ਰੋਜ਼ ਕਮਾਉਂਦਾ ਹੈ ਤੇ ਵੀਹਾਂ ਦਾ ਨੁਕਸਾਨ ਕਰ ਦੇਵੇ ਤਾਂ ਉਹ ਕਰਜ਼ਾਈ ਹੋ ਗਿਆ। ਤਿਵੇਂ ਹੀ ਬਹੁਤ ਕਮਾਈ ਵਾਲਾ ਗਲਤੀ ਵੀ ਕਰ ਲਵੇ ਤਾਂ ਜਿਤਨੀ ਉਸਨੇ ਗਲਤੀ ਕੀਤੀ ਹੈ, ਉਸ ਦੇ ਹਿਸਾਬ ਨਾਲ ਹੀ ਉਸਦੇ ਪੁੰਨ ਸੜ ਜਾਣੇ ਹਨ। ਪਰ ਉਸ ਬੰਦੇ ਨੇ ਆਪਣਾ ਹੱਠ ਨਾ ਛੱਡਿਆ ਤੇ ਬਾਬਾ ਜੀ ਨਾਲ ਜ਼ਿਰ੍ਹਾ ਕਰੀ ਗਿਆ। ਆਖਰ ਬਾਬਾ ਜੀ ਨੇ ਗੰਭੀਰ ਹੋ ਕੇ ਉੱਤਰ ਦਿੱਤਾ, ਓ ਮੂਰਖਾ, ਬ੍ਰਹਮਾ ਨੇ ਕਿਹੜੀ ਗਲਤੀ ਕੀਤੀ ਸੀ? ਆਪਣੀ ਲੜਕੀ ਤੇ ਮੰਦ ਦ੍ਰਿਸ਼ਟੀ ਕਰ ਬੈਠਾ ਸੀ। ਉਸ ਨੂੰ ਨਿਰੰਕਾਰ ਨੇ ਹਟਾ ਕਿਉਂ ਨਾ ਦਿੱਤਾ? ਨਿਰੰਕਾਰ ਉਸ ਨੂੰ ਬ੍ਰਹਮਾ ਹਟਾ ਕੇ ਹੋਰ ਬ੍ਰਹਮਾ ਨਹੀਂ ਸੀ ਬਣਾ ਸਕਦਾ? ਜੇ ਨਿਰੰਕਾਰ ਨੇ ਬ੍ਰਹਮਾ ਨਹੀਂ ਹਟਾਇਆ ਤਾਂ ਅਸੀਂ ਰਾਗੀ ਸਿੰਘ ਨੂੰ ਕਿਉਂ ਹਟਾਈਏ? ਇਹ ਜਵਾਬ ਸੁਣ ਕੇ ਉਹ ਚੁੱਪ ਹੋ ਗਿਆ। ਸੋ ਭਾਵ ਕੀ ਕਿ ਰਾਗੀ ਅਰਜਨ ਸਿੰਘ ਦੇ ਬਾਬਾ ਜੀ ਨੇ ਕਾਰਜ ਵੀ ਪੂਰੇ ਕੀਤੇ ਤੇ ਗਲਤੀਆਂ ਵੀ ਮਾਫ ਕੀਤੀਆਂ। ਸਮੇਂ ਅਨੁਸਾਰ ਇਹਨਾਂ ਦਾ ਦੋਹਤਰਾ ਪੈਦਾ ਹੋਇਆ। ਪਹਿਲਾਂ ਤਾਂ ਮਾਮੇ ਨਾਨੇ ਪਾਸੋਂ ਕਵਿਤਾ ਦੁਆਰੇ ਕੀਰਤਨ ਸਿੱਖਿਆ। ਜਦੋਂ ਜਵਾਨ ਹੋਇਆ ਤਾਂ ਬਾਬਾ ਜੀ ਦਾ ਬਚਨ ਜੋ ਬੀਜ ਪ੍ਰਫੁੱਲਿਤ ਹੋਇਆ। ਭਗਤ ਮੁਖੇ ਤੇ ਬੋਲਦੇ ਸੇ ਵਚਨ ਹੋਵੰਦੇ। ਭਾਵ ਜੋ ਬਚਨ ਬਾਬਾ ਜੀ ਦੀ ਰਸਨਾ ਤੋਂ ਨਿਕਲਿਆ ਸੀ, ਉਸ ਦਾ ਐਸਾ ਪ੍ਰਕਾਸ਼ ਹੋਇਆ, ਜੋ ਵੀ ਕੀਰਤਨ ਕਰਦਾ ਹੈ, ਰਾਜਸੀ, ਤਾਮਸੀ, ਸਾਤਕੀ, ਸਭ ਬਾਣੀ ਦੁਆਰਾ ਐਸਾ ਕਰਦਾ ਹੈ ਕਿ ਜਿਸ ਦੀ ਕੋਈ ਮਿਸਾਲ ਨਹੀਂ। ਬਾਬਾ ਜੀ ਦੀ ਕਿਰਪਾ ਦਾ ਸਦਕਾ ਜਿਵੇਂ ਖੂਹ ਵਿੱਚੋਂ ਤਾਜ਼ਾ ਪਾਣੀ ਆਉਂਦਾ ਹੈ, ਜਿਵੇਂ ਥਣਾਂ ਵਿੱਚੋਂ ਤਾਜ਼ਾ ਦੁੱਧ ਨਿਕਲਦਾ ਹੈ, ਤਿਵੇਂ ਹੀ ਜਿਸ ਆਸ਼ੇ ਪਰ ਬੋਲਦਾ ਹੈ, ਉਸੇ ਆਸ਼ੇ ਪਰ ਬਾਣੀ ਦੁਆਰਾ ਸਭ ਦੇ ਘਰ ਪੂਰੇ ਕਰ ਦਿੰਦਾ ਹੈ। ਸਮੇਂ ਅਨੁਸਾਰ ਪ੍ਰੋਫੈਸਰ ਦਰਸ਼ਨ ਸਿੰਘ ਖਾਲਸਾ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਜਥੇਦਾਰੀ ਵੀ ਸੰਭਾਲੀ। ਸੋ ਭਾਵ ਹੈ ਕਿ ਬਾਬਾ ਜੀ ਨੇ ਤਾੜਨਾ ਨਾਲ ਜਾਂ ਪਿਆਰ ਨਾਲ ਜਾਂ ਰਾਹ ਜਾਂਦਿਆਂ ਜਿਵੇਂ ਵੀ ਬਚਨ ਕੀਤਾ, ਉਹ ਪੱਥਰ ਤੇ ਲੀਕ ਹੋ ਕੇ ਵਰਤਿਆ। ਭੋਗ ਲਵਾਉਂਦਿਆਂ ਗੁਰੂ ਨਾਨਕ ਦੇ ਦਰਸ਼ਨ। ਇਸੇ ਤਰ੍ਹਾਂ ਇੱਕ ਸਿੱਖ ਭਾਈ ਅਮਰ ਸਿੰਘ ਰੋਜ਼ ਦਰਸ਼ਨ ਕਰਨ ਆਇਆ ਕਰਦਾ ਸੀ। ਉਸ ਦੇ ਮਨ ਵਿੱਚ ਸ਼ੰਕਾ ਸੀ ਕਿ ਬਾਬਾ ਜੀ ਜੇਕਰ ਸੱਚਮੁੱਚ ਗੁਰੂ ਨਾਨਕ ਦੇਵ ਜੀ ਨੂੰ ਭੋਗ ਲਵਾਉਂਦੇ ਹਨ ਤਾਂ ਮੈਨੂੰ ਵੀ ਦਰਸ਼ਨ ਕਰਾਉਣ, ਫਿਰ ਮੇਰਾ ਵਿਸ਼ਵਾਸ ਬੱਝਦਾ ਹੈ।
ਇਸ ਇੱਛਾ ਨਾਲ ਰੋਜ਼ ਦਰਸ਼ਨ ਕਰਨੇ ਤੇ ਬਚਨ ਵੀ ਸੁਣਨੇ। ਲੇਕਿਨ ਬਾਬਾ ਜੀ ਅੱਗੇ ਕਹਿਣ ਦੀ ਜ਼ਰੂਰਤ ਨਹੀਂ ਪੈਂਦੀ ਸੀ। ਮਨ ਵਿੱਚ ਹੀ ਕਹਿਣਾ ਕਿ ਅੰਤਰਜਾਮੀ ਸਭ ਕੁਝ ਜਾਣੇ। ਇੱਕ ਦਿਨ ਅਜਿਹਾ ਆਇਆ ਕਿ ਸ਼ਾਮ ਦੇ ਕੀਰਤਨ ਦੀ ਸਮਾਪਤੀ ਹੋਈ। ਬਾਅਦ ਵਿੱਚ ਬਾਬਾ ਜੀ ਨੇ ਭੋਗ ਲਵਾਉਣ ਵਾਸਤੇ ਪਰਦਾ ਕੀਤਾ। ਇੱਕ ਪਾਸੇ ਤੋਂ ਪਰਦਾ ਥੋੜ੍ਹਾ ਜਿਹਾ ਇਕੱਠਾ ਹੋ ਗਿਆ, ਉੱਥੋਂ ਅੰਦਰ ਦੇ ਸਭ ਸਮਾਚਾਰ ਦਾ ਪਤਾ ਲੱਗਦਾ ਸੀ। ਬਾਬਾ ਜੀ ਭੋਗ ਲਵਾਉਣ ਲੱਗੇ ਤੇ ਅਮਰ ਸਿੰਘ ਸਾਹਮਣੇ ਬੈਠਾ ਦੇਖਦਾ ਹੈ। ਇਸ ਨੂੰ ਸਾਹਿਬ ਗੁਰੂ ਨਾਨਕ ਦੇਵ ਜੀ ਦੇ ਪ੍ਰਸ਼ਾਦ ਛਕਦਿਆਂ ਪ੍ਰਤੱਖ ਦਰਸ਼ਨ ਹੋਏ। ਉਸ ਦਿਨ ਤੋਂ ਸਾਰੇ ਮਨ ਦੇ ਸੰਸੇ ਦੂਰ ਹੋ ਗਏ। ਸ਼ਰਧਾ ਭਾਵ ਨਾਲ ਰੋਜ਼ ਸੰਗਤ ਕਰਨ ਲੱਗਿਆ। ਇਸ ਤਰ੍ਹਾਂ ਅਨੇਕਾਂ ਹੀ ਕੌਤਕ ਕੀਤੇ, ਸਭ ਨੂੰ ਨਿਤਨੇਮ ਦਾ ਉਪਦੇਸ਼ ਦਿੰਦੇ ਸਨ। ਭਾਈ ਨਾਮ ਜਪੋ, ਨਾਮ ਜਪੋ, ਕਹੋ ਨਾਨਕ ਇਹੋ ਤਤ ਵਿਚਾਰਾ, ਬਿਨ ਹਰਿ ਭਜਨ ਨਾਹੀ ਛੁਟਕਾਰਾ। ਮੰਗ ਕੇ ਪ੍ਰਸ਼ਾਦ ਵਰਤਾਉਣਾ। ਬਾਬਾ ਜੀ ਪ੍ਰਤਾਪਗੜ੍ਹ ਰਹਿੰਦੇ ਹਨ। ਸੰਗਤ ਬਹੁਤ ਜੁੜਿਆ ਕਰਦੀ ਹੈ। ਇੱਕ ਬਿਰਧ ਬਾਬਾ ਲਾਚੀਆਂ ਦਾ ਪ੍ਰਸ਼ਾਦ ਲੈ ਸੰਗਤ ਦੇ ਪਿੱਛੇ ਬੈਠਾ ਸੀ। ਉਸ ਦੇ ਮਨ ਵਿੱਚ ਆਈ ਕਿ ਮੈਂ ਅੰਤਰਜਾਮੀ ਤਾਂ ਜਾਣਾਂ, ਜੇਕਰ ਬਾਬਾ ਜੀ ਆਪ ਮੇਰੇ ਪਾਸੋਂ ਪ੍ਰਸ਼ਾਦ ਮੰਗ ਕੇ ਲੈਣ। ਇਸ ਫੁਰਨੇ ਨੂੰ ਲੈ ਕੇ ਬਾਬਾ ਜੀ ਦੇ ਚਰਨਾਂ ਨਾਲ ਮਨ ਜੋੜ ਕੇ ਬੈਠਾ ਰਿਹਾ। ਜਦੋਂ ਕੀਰਤਨ ਦਾ ਭੋਗ ਪਿਆ, ਪ੍ਰਸ਼ਾਦ ਵਰਤਣ ਲੱਗਾ, ਬਾਬਾ ਜੀ ਨੇ ਪ੍ਰਸ਼ਾਦੀਏ ਨੂੰ ਰੋਕਿਆ। ਸਾਰੀ ਸੰਗਤ ਵਿੱਚ ਸੰਨਾਟਾ ਛਾ ਗਿਆ। ਸਾਰੀ ਸੰਗਤ ਬਾਬਾ ਜੀ ਦੇ ਮੁਖਾਰਬਿੰਦ ਵੱਲ ਤੱਕ ਰਹੀ ਸੀ। ਬਾਬਾ ਜੀ ਨੇ ਬਚਨ ਕੀਤਾ ਕਿ ਭਾਈ ਸੰਗਤ ਦੇ ਪਿੱਛੇ ਇੱਕ ਬਿਰਧ ਚਾਦਰ ਦੀ ਬੁੱਕਲ ਮਾਰ ਕੇ ਬੈਠਾ ਹੈ, ਉਸ ਦਾ ਨਾਂ ਮਹੁੰਦੂ ਜੁਲਾਹਾ ਨਰੋਕਿਆਂ ਦਾ ਹੈ, ਉਸ ਨੂੰ ਬੁਲਾਓ। ਇੱਕ ਪ੍ਰੇਮੀ ਨੇ ਬੁਲਾ ਲਿਆਂਦਾ। ਸਾਹਮਣੇ ਆ ਕੇ ਮੱਥਾ ਟੇਕਿਆ। ਬਾਬਾ ਜੀ ਨੇ ਤੱਕ ਕੇ ਕਿਹਾ, ਭਾਈ ਪ੍ਰਸ਼ਾਦ ਜੋ ਲਿਆਇਆ ਹੈ ਉਹ ਦੇ ਦੇ, ਹੁਣ ਸੰਗਤ ਵਿੱਚ ਵਰਤ ਜਾਵੇ। ਉਸ ਨੇ ਪ੍ਰਸ਼ਾਦ ਅੱਗੇ ਰੱਖਿਆ ਤੇ ਆਪਣੇ ਮਨ ਦੀ ਸਾਰੀ ਅਵਸਥਾ ਦੱਸੀ। ਸਾਰੀ ਸੰਗਤ ਸੁਣ ਕੇ ਹੈਰਾਨ ਹੋ ਗਈ। ਬਾਬਾ ਜੀ ਨੇ ਉਸ ਨੂੰ ਨਿਤਨੇਮ ਕਰਨ ਦਾ ਉਪਦੇਸ਼ ਦਿੱਤਾ। ਢਾਈ ਘੰਟੇ ਰੋਜ਼ ਦੇ ਲੇਖੇ ਕੱਢਿਆ ਕਰ ਤੇ ਖੁਦਾ ਨੂੰ ਯਾਦ ਕੀਤਾ ਕਰ ਤੇ ਪ੍ਰਸ਼ਾਦ ਵਰਤਾਇਆ। ਸਾਧ ਸੰਗਤ ਜਪੋ ਸ੍ਰੀ ਵਾਹਿਗੁਰੂ। ਸੀ I D ਸਾਧ ਦੇ ਰੂਪ ਵਿੱਚ। ਕੁਝ ਦਿਨ ਪਿੱਛੋਂ ਹੀ ਇੱਥੇ ਹੀ ਪ੍ਰਤਾਪਗੜ੍ਹ ਵਿੱਚ ਸੰਗਤ ਆਉਂਦੀ ਤੱਕ ਕੇ ਇੱਕ ਸੀ I D ਸਿੱਖ ਥਾਣੇਦਾਰ ਨੇ ਭਗਵੇ ਕੱਪੜੇ ਪਾ ਕੇ ਸੰਗਤ ਵਿੱਚ ਆਉਣਾ ਤੇ ਪਿੱਛੇ ਬੈਠ ਜਾਣਾ ਸ਼ੁਰੂ ਕਰ ਦਿੱਤਾ। ਇੱਕ ਦਿਨ ਬਾਬਾ ਜੀ ਨੇ ਇਸ਼ਾਰਾ ਕੀਤਾ, ਰਾਗੀ ਕੀਰਤਨ ਕਰਨ ਤੋਂ ਬੰਦ ਹੋ ਗਏ ਤੇ ਬਾਬਾ ਜੀ ਨੇ ਇੱਕ ਸਿੰਘ ਨੂੰ ਕਿਹਾ ਕਿ ਭਾਈ ਪਿੱਛੇ ਇੱਕ ਸੰਤ ਬੈਠਾ ਹੈ, ਉਸ ਨੂੰ ਬੁਲਾ ਕੇ ਲਿਆਓ।
ਸੱਤ ਬਚਨ ਕਹਿ ਕੇ ਸੰਤ ਨੂੰ ਬੁਲਾ ਲਿਆਂਦਾ। ਬਾਬਾ ਜੀ ਨੇ ਇਸ ਵੱਲ ਤੱਕਿਆ, ਪਤਾ ਨਹੀਂ ਸਾਧ ਨੂੰ ਕੀ ਹੋ ਗਿਆ, ਖੜ੍ਹਾ ਨਾ ਰਹਿ ਸਕਿਆ, ਮੱਥਾ ਟੇਕ ਕੇ ਬਹਿ ਗਿਆ। ਬਾਬਾ ਜੀ ਨੇ ਕਿਹਾ ਕਿ ਤੈਨੂੰ ਕਿਤਨੇ ਦਿਨ ਹੋਏ ਹਨ ਆਉਂਦਿਆਂ? ਉੱਤਰ ਦਿੱਤਾ, ਜੀ ਇੱਕ ਮਹੀਨਾ। ਬਾਬਾ ਜੀ ਨੇ ਕਿਹਾ, ਤੇਰਾ ਘਰ ਪੂਰਾ ਹੋਇਆ ਹੈ ਕਿ ਨਹੀਂ? ਜਦੋਂ ਇਹ ਗੱਲ ਕਹੀ ਤੇ ਸਾਧ ਰੋਣ ਲੱਗਿਆ। ਸਾਰੇ ਦੇਖ ਕੇ ਹੈਰਾਨ ਹੋ ਗਏ। ਬਾਬਾ ਜੀ ਨੇ ਬਚਨ ਕੀਤਾ, ਕਰਤੂਤ ਪਸ਼ੂ ਕੀ ਮਾਨਸ ਜਾਤ। ਚਹਿਨ ਚੱਕਰ ਤੇਰਾ ਸਿੱਖਾਂ ਤੇ ਸਾਧਾਂ ਵਾਲਾ ਹੈ ਤੇ ਗੁਰੂ ਨਾਨਕ ਦੇ ਘਰ ਦੀ ਡਾਇਰੀ ਦਿੰਦਾ ਹੈ। ਬਾਹਰ ਦਾ ਪਾਪ ਤਾਂ ਇੱਥੇ ਬਖਸ਼ਾਵੇਂਗਾ, ਪਰ ਇੱਥੇ ਦਾ ਪਾਪ ਕਿੱਥੇ ਬਖਸ਼ਾਏਂਗਾ? ਭਾਈ ਗੁਰਦਾਸ ਜੀ, ਬਜਰ ਪਾਪ ਨਾ ਉਤਰਨ ਜੇ ਗੰਗਾ ਕੀਜੇ। ਭਾਵ ਗੰਗਾ ਤੇ ਕਲੰਕ ਲੱਗਾ ਹੋਇਆ ਕਿੱਥੇ ਜਾ ਕੇ ਧੋਵੇਂਗਾ? ਹਜ਼ੂਰ ਨੇ ਜਦੋਂ ਇਹ ਬਚਨ ਕੀਤਾ ਅਤੇ ਤਾੜਨਾ ਦੁਆਰਾ ਵਿਧੀ ਉਪਦੇਸ਼ ਦਿੱਤਾ, ਕਹਿਣ ਲੱਗਾ, ਪਾਤਸ਼ਾਹ, ਮੈਂ ਭੁੱਲ ਗਿਆ ਹਾਂ, ਜਿਵੇਂ ਜਾਣਦੇ ਹੋ ਤਿਵੇਂ ਬਖਸ਼ ਲਓ। ਹਜ਼ੂਰ ਨੇ ਨਿਮਰਤਾ ਸਹਿਤ ਬੇਨਤੀ ਸੁਣ ਕਿਹਾ, ਗੁਰੂ ਨਾਨਕ ਦੇ ਘਰ ਬਖਸ਼ਣ ਵਿੱਚ ਤਾਂ ਦੇਰੀ ਕੋਈ ਨਹੀਂ, ਸਿੱਖ ਦੇ ਢਹਿਣ ਵਿੱਚ ਦੇਰੀ ਹੈ। ਹਜ਼ੂਰ ਤਾਂ ਆਪ ਫਰਮਾਉਂਦੇ ਹਨ, ਨਾਨਕ ਗਰੀਬ ਢਹਿ ਪਿਆ ਦੁਆਰੇ, ਹਰ ਮੇਲ ਲਿਓ ਵਡਿਆਈ। ਗੁਰੂ ਨਾਨਕ ਤਾਂ ਵਡਿਆਈ ਦੇਣ ਵਾਸਤੇ ਹੀ ਆਇਆ ਹੈ, ਸਿੱਖ ਹੀ ਵਲਛਲ ਕਰਦਾ ਹੈ, ਗੁਰੂ ਦੇ ਚਰਨਾਂ ਤੇ ਢਹਿੰਦਾ ਨਹੀਂ। ਇਹ ਸੁਣ ਚਰਨਾਂ ਤੇ ਢਹਿ ਪਿਆ ਤੇ ਸੱਚਾ ਆਸ਼ਿਕ ਬਣ ਗਿਆ। ਬਾਬਾ ਜੀ ਨੇ ਨਾਮ ਜਪਣ ਦਾ ਉਪਦੇਸ਼ ਦਿੱਤਾ। ਦੁਰਲਭ ਦੇਹ ਪਾਈ ਵਡਭਾਗੀ, ਨਾਮ ਨਾ ਜਪੇ ਤਾਂ ਆਤਮ ਘਾਤੀ। ਇਹ ਉਪਦੇਸ਼ ਲੈ ਕੇ ਨਾਮ ਜਪਣ ਲੱਗ ਪਿਆ। ਸਾਕੀ ਧਨਪਤ ਰਾਏ ਨਾਲ ਹੋਈ। ਪ੍ਰਤਾਪਗੜ੍ਹ ਤੋਂ ਕੁਝ ਦਿਨ ਬਾਅਦ ਬਾਬਾ ਜੀ ਨੂੰ ਸੰਗਤ ਚੂਨੀਏ ਲੈ ਆਈ। ਸੁਲੱਖਣ ਸਿੰਘ ਰੋਜ਼ ਬਾਬਾ ਜੀ ਦੀ ਸੇਵਾ ਵਿੱਚ ਹਾਜ਼ਰ ਹੁੰਦਾ ਹੈ। ਹਜ਼ੂਰ ਦੀ ਸੌ ਰੂਪੀ ਖੁਸ਼ਬੂ ਜਿੱਥੋਂ ਤੱਕ ਪਹੁੰਚਦੀ, ਭੋਰਾ ਰੂਪੀ ਗੁਰਸਿੱਖ ਸੁਗੰਧੀ ਲੈਣ ਵਾਸਤੇ ਹਜ਼ੂਰ ਦੇ ਚਰਨਾਂ ਦੀ ਛੋਹ ਪ੍ਰਾਪਤ ਕਰਕੇ ਆਪਣੇ ਮਨ ਨੂੰ ਸੁਗੰਧੀ ਰੂਪੀ ਸ਼ਾਂਤੀ ਪ੍ਰਾਪਤ ਕਰ ਖੀਵੇ ਹੁੰਦੇ ਹਨ। ਇਹ ਖੁਸ਼ਬੂ ਸ਼ਹਿਰ ਦੇ ਚੌਧਰੀ ਲਾਲਾ ਧਨਪਤ ਦੇ ਕੰਨਾਂ ਤੱਕ ਵੀ ਪਹੁੰਚ ਗਈ। ਇਸ ਨੇ ਭਾਈ ਸੁਲੱਖਣ ਸਿੰਘ ਨੂੰ ਘਰ ਸੱਦ ਕੇ ਹਜ਼ੂਰ ਨੇ ਬਚਨ ਸੁਣਨੇ ਕੀਤੇ। ਬਚਨ ਸੁਣ ਕੇ ਹੋਰ ਵੀ ਮਨ ਨੂੰ ਖਿੱਚ ਪਹੁੰਚੀ ਤੇ ਕਿਹਾ, ਭਾਈ ਜੀ, ਸਾਡੀ ਵੀ ਬਾਬਾ ਜੀ ਦੇ ਚਰਨਾਂ ਵਿੱਚ ਬੇਨਤੀ ਕਰਕੇ ਦਰਸ਼ਨਾਂ ਰੂਪੀ ਦਾਤ ਝੋਲੀ ਪਵਾਓ। ਭਾਈ ਜੀ ਨੇ ਨਿਮਰਤਾ ਸਹਿਤ ਕਿਹਾ, ਤੁਹਾਡੀ ਬੇਨਤੀ ਕਰਾਂਗਾ, ਜਦੋਂ ਹੁਕਮ ਹੋਇਆ ਤੁਹਾਨੂੰ ਲੈ ਚੱਲਾਂਗਾ। ਦੂਜੇ ਦਿਨ ਸਮਾਂ ਵਿਚਾਰ ਕੇ ਬਾਬਾ ਜੀ ਦੇ ਚਰਨਾਂ ਵਿੱਚ ਬੇਨਤੀ ਕੀਤੀ, ਪਾਤਸ਼ਾਹ, ਲਾਲਾ ਧਨਪਤ ਰਾਏ ਦਰਸ਼ਨਾਂ ਵਾਸਤੇ ਬੇਨਤੀ ਕਰਦਾ ਹੈ। ਹਜ਼ੂਰ ਮੁਸਕਰਾ ਪਏ ਤੇ ਕਿਹਾ, ਸੁਲੱਖਣ, ਇਹ ਦੂਜਾ ਮਲਕ ਭਾਗੋ ਹੈ, ਤੇਰੀ ਮਰਜ਼ੀ ਹੈ।
ਅੱਗੋਂ ਬੇਨਤੀ ਕੀਤੀ, ਪਾਤਸ਼ਾਹ, ਹੈ ਤਾਂ ਇਸੇ ਤਰ੍ਹਾਂ, ਪਰ ਤੁਹਾਡੀ ਮਿਹਰ ਦੇ ਅੱਗੇ ਵੱਡੇ ਵੱਡੇ ਪਾਪੀ ਬਖਸ਼ੇ ਗਏ ਹਨ, ਇਹ ਕੀ ਚੀਜ਼ ਹੈ? ਹਜ਼ੂਰ ਨੇ ਬਚਨ ਕੀਤਾ, ਕੱਲ੍ਹ ਇੱਥੇ ਲੈ ਆਉਣਾ। ਸਤ ਬਚਨ ਗਰੀਬ ਨਿਵਾਜ। ਭਾਈ ਸੁਲੱਖਣ ਸਿੰਘ ਬਹੁਤ ਹੀ ਪ੍ਰਸੰਨ ਹੋਇਆ, ਭਾਵ ਕਿ ਸਾਰੇ ਸ਼ਹਿਰ ਵਿੱਚ ਵੱਡਾ ਚੌਧਰੀ ਹੈ, ਵਿਹਾਰ ਵਿੱਚ ਹਰ ਤਰ੍ਹਾਂ ਸਹਾਇਤਾ ਦੀ ਲੋੜ ਹੁੰਦੀ ਹੈ। ਜੇ ਇਹ ਬਾਬਾ ਜੀ ਦਾ ਚਰਨ ਸੇਵਕ ਹੋ ਗਿਆ ਤਾਂ ਦੁਨਿਆਵੀ ਹਰ ਤਰ੍ਹਾਂ ਦੀ ਰੁਕਾਵਟ ਟਲ ਜਾਏਗੀ। ਦੂਸਰੇ ਦਿਨ ਭਾਈ ਸੁਲੱਖਣ ਸਿੰਘ ਲਾਲਾ ਜੀ ਪਾਸ ਪਹੁੰਚਿਆ। ਅੱਗੋਂ ਹੁਣ ਲਾਲਾ ਜੀ ਦਾ ਹਾਲ ਸੁਣੋ। ਲਾਲਾ ਧਨਪਤ ਤਹਿਸੀਲ ਚੂਨੀਆਂ ਵਿੱਚ ਰਹਿੰਦਾ ਸੀ। ਕਈ ਪਿੰਡਾਂ ਦਾ ਮਾਲਕ ਸੀ। ਗੌਰਮਿੰਟ ਵੱਲੋਂ ਅਦਾਲਤ ਕਰਨ ਦੀ ਇਜਾਜ਼ਤ ਸੀ ਅਤੇ ਅਦਾਲਤ ਕਰਦਾ ਸੀ। ਛੇ ਮਹੀਨੇ ਦੀ ਸਜ਼ਾ ਵੀ ਦੇ ਸਕਦਾ ਸੀ। ਵੱਡੇ ਵੱਡੇ ਅਫ਼ਸਰਾਂ ਨਾਲ ਮੇਲ ਮਿਲਾਪ ਸੀ ਤੇ ਡਾਕੂਆਂ ਨਾਲ ਵੀ ਰਲ ਕੇ ਕੱਟ ਨਹੀਂ ਸੀ ਕਰਦਾ। ਚੌਵੀ ਘੰਟੇ ਮਾਸ ਸ਼ਰਾਬ ਦਾ ਦੌਰ ਚੱਲਦਾ ਹੈ, ਸ਼ਰਾਬ ਵਿੱਚ ਮਸਤ ਰਹਿੰਦਾ ਹੈ ਅਤੇ ਹੁੱਕਾ ਵੀ ਚਾਂਦੀ ਦਾ ਬਣਾ ਕੇ ਵੱਡਾ ਸਾਰਾ ਰੱਖਿਆ ਹੈ। ਵਿਚਾਲੇ ਹੁੱਕਾ ਪਿਆ ਰਹਿਣਾ ਤੇ ਚਾਰੇ ਪਾਸੇ ਹਿੰਦੂ, ਮੁਸਲਮਾਨ ਅਤੇ ਸਿੱਖ ਵੀ ਛਕਣ ਛਕਾਣ ਵਾਲੇ ਬੈਠੇ ਰਹਿੰਦੇ ਸਨ। ਇਹ ਜ਼ਿੰਦਗੀ ਸੀ ਅਤੇ ਚੁਸਤ ਵੀ ਇਤਨੇ ਸਨ ਕਿ ਖਾਧੀ ਹੋਈ ਚੀਜ਼ ਵੀ ਅੰਦਰੋਂ ਕੱਢ ਲੈਂਦੇ ਸਨ। ਕਈ ਆਦਮੀ ਇਹੋ ਜਿਹੀ ਚੋਰੀ ਕਰਦੇ ਸਨ ਕਿ ਬੰਦੂਕ ਤੇ ਕਾਰਤੂਸ ਐਸੀ ਜਗ੍ਹਾ ਤੇ ਛੁਪਾ ਲੈਂਦੇ ਸਨ। ਲੇਕਿਨ ਇਹੋ ਜਿਹੀ ਵੀ ਚੋਰੀ ਲਾਲਾ ਜੀ ਨੇ ਨਹੀਂ ਲੁਕੀ ਰਹਿਣ ਦਿੱਤੀ। ਅੱਜ ਕੱਲ੍ਹ ਗੌਰਮਿੰਟ ਤਾਂ ਅੰਦਰ ਦੀ ਚੀਜ਼ ਨੂੰ ਨਹੀਂ ਲੱਭ ਸਕਦੀ, ਮਗਰ ਇਹ ਪਾਵਰ ਲਾਲਾ ਜੀ ਆਪਣੇ ਦਿਮਾਗ ਵਿੱਚ ਰੱਖਦੇ ਸਨ। ਸੋ ਇਹੋ ਜਿਹੇ ਉੱਡਣੇ ਸੱਪ ਨੂੰ ਕੀਲਣਾ ਇੱਕ ਬਾਬਾ ਜੀ ਦਾ ਹੀ ਕੰਮ ਸੀ। ਭਾਈ ਸੁਲੱਖਣ ਸਿੰਘ ਨੂੰ ਤੱਕ ਕੇ ਲਾਲਾ ਜੀ ਨੇ ਅਦਬ ਨਾਲ ਬਿਠਾਇਆ ਤੇ ਪੁੱਛਿਆ, ਮੈਨੂੰ ਕੀ ਹੁਕਮ ਹੈ? ਭਾਈ ਜੀ ਨੇ ਕਿਹਾ, ਲਾਲਾ ਜੀ, ਤਿਆਰ ਹੋਵੋ। ਲਾਲਾ ਜੀ ਛੇਤੀ ਨਾਲ ਹੀ ਤਿਆਰ ਹੋਏ ਤੇ ਨਾਲ ਦੋ ਚਾਰ ਆਦਮੀ ਹੋਰ ਲਿੱਤੇ। ਯਥਾ ਸ਼ਕਤ ਪ੍ਰਸ਼ਾਦ ਵੀ ਨਾਲ ਲੈ ਲਿਆ ਤੇ ਹਜ਼ੂਰ ਦੇ ਚਰਨਾਂ ਵਿੱਚ ਪਹੁੰਚੇ। ਜਾ ਕੇ ਮੱਥਾ ਟੇਕਿਆ। ਜਦੋਂ ਮੱਥਾ ਚੁੱਕਿਆ, ਇਉਂ ਤੱਕਿਆ ਕਿ ਬਾਬਾ ਜੀ ਦੇ ਚਿਹਰੇ ਤੇ ਨੂਰ ਹੀ ਨੂਰ ਚਮਕ ਰਿਹਾ ਹੈ। ਤੱਕਦਾ ਹੀ ਰਿਹਾ, ਅੱਖ ਹੀ ਨਾ ਝਮਕੀ। ਕੁਝ ਸਕਿੰਟਾਂ ਮਗਰੋਂ ਬਾਬਾ ਜੀ ਨੇ ਕਿਹਾ, ਕੀ ਦੇਖਦਾ ਹੈ? ਇਹ ਬਚਨ ਹਜ਼ੂਰ ਦਾ ਬਿਜਲੀ ਵਾਂਗੂ ਸਰੀਰ ਵਿੱਚ ਫਿਰ ਗਿਆ। ਐਸਾ ਉਸ ਵਕਤ ਹਜ਼ੂਰ ਦਾ ਪ੍ਰਭਾਵ ਪਿਆ ਕਿ ਹਵਾ, ਪਾਣੀ, ਅੱਗ, ਵਾਯੂ ਪ੍ਰਭਾਵਸ਼ਾਲੀ ਦਿਖਾਈ ਦਿੱਤੇ ਤੇ ਮਨ ਨੂੰ ਉਹ ਸੁੱਖ ਪ੍ਰਾਪਤ ਹੋਇਆ ਜਿਸ ਨੂੰ ਬਾਣੀ ਵਿੱਚ ਦੱਸਿਆ ਹੈ, ਮਹਾ ਆਨੰਦ ਭਏ ਸੁਖ ਪਾਇਆ ਸੰਤਨ ਕੈ ਪ੍ਰਸਾਦੇ। ਹੁਣ ਬਾਬਾ ਜੀ ਨੇ ਪੁੱਛਿਆ, ਕੀ ਨਿਤਨੇਮ ਕਰਦੇ ਹੁੰਦੇ ਹੋ? ਬੇਨਤੀ ਕੀਤੀ, ਪਾਤਸ਼ਾਹ, ਬਗੈਰ ਮਾਸ ਅਤੇ ਸ਼ਰਾਬ ਹੋਰ ਕੋਈ ਨਿਤਨੇਮ ਹੀ ਨਹੀਂ ਕਰਦਾ।
ਹਜ਼ੂਰ ਨੇ ਫਰਮਾਇਆ, ਤੂੰ ਸੱਚ ਬੋਲਿਆ ਹੈ, ਤੇਰਾ ਆਇਆ ਸਫਲ ਹੋਇਆ, ਭਾਵ ਕਿ ਦਰਗਾਹ ਵਿੱਚ ਕਬੂਲ ਹੋਇਆ ਹੈ। ਤੇ ਨਾਲ ਹੀ ਬਚਨ ਕੀਤਾ, ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਭਾਵ ਇਹ ਮਾਨਸ ਦੇਹੀ ਗੁਰੂ ਦੀ ਸੇਵਾ ਕਰਕੇ ਅਥਵਾ ਸੇਵਾ ਅਤੇ ਭਗਤੀ ਕਰਨ ਵਾਸਤੇ ਪ੍ਰਾਪਤ ਹੋਈ ਹੈ ਤੇ ਭਗਤੀ ਤੋਂ ਬਿਨਾਂ ਹੋਰ ਕੋਈ ਕੰਮ ਇਸ ਦੇਹੀ ਦੇ ਨਾਲ ਕੀਤਾ ਜਾਵੇ, ਉਹ ਪਾਪ ਰੂਪ ਹੀ ਹੋ ਜਾਂਦਾ ਹੈ। ਸਿਮਰਤ ਬੇਦ ਪੁਰਾਨ ਪੁਕਾਰਨ ਪੋਥੀਆਂ, ਨਾਮ ਬਿਨਾ ਸਭ ਕੂੜ ਗਾਲੀ ਹੋਛੀਆਂ। ਭਾਵ ਕਿ ਕਿ ਨਾਮ ਤੋਂ ਬਿਨਾਂ ਚਾਹੇ ਕਿਤਨਾ ਵੀ ਚੰਗਾ ਕੰਮ ਕਰ ਲਵੇ, ਤਦ ਵੀ ਸਾਹਿਬ ਦਾ ਫੈਸਲਾ ਹੈ ਕਿ ਉਹ ਕੂੜ ਵਿੱਚ ਹੀ ਗਿਣਿਆ ਜਾਏਗਾ। ਤੇ ਇਤਿਆਦਿਕ ਹੋਰ ਬਚਨ ਕਰਕੇ ਹਜ਼ੂਰ ਨੇ ਪ੍ਰਸ਼ਾਦ ਦਿੱਤਾ ਤੇ ਨਾਲ ਹੀ ਬਚਨ ਕੀਤਾ, ਇੱਕ ਸਾਡਾ ਬਚਨ ਮੰਨ, ਹੋਰ ਜੇ ਚਾਹੇ ਕਰਦਾ ਰਹੋ, ਸਾਨੂੰ ਪ੍ਰਵਾਨ ਹੈ। ਬੇਨਤੀ ਕੀਤੀ, ਪਾਤਸ਼ਾਹ ਹੁਕਮ ਕਰੋ। ਹਜ਼ੂਰ ਨੇ ਕਿਹਾ, ਇੱਕ ਹੁੱਕਾ ਛੱਡ ਦੇ ਤੇ ਅੰਮ੍ਰਿਤ ਵੇਲੇ ਕੁਝ ਰੱਬ ਦਾ ਨਾਮ ਲਿਆ ਕਰ, ਚਾਹੇ ਪੰਜ ਮਿੰਟ ਦਾ ਹੀ ਨਿਯਮ ਕਰ, ਮਗਰ ਕਰ ਜ਼ਰੂਰ। ਇਸ ਵਿੱਚ ਤਾਕਤ ਹੋਈ ਤਾਂ ਬਾਕੀ ਔਗੁਣ ਆਪ ਛੁਡਾ ਦੇਵੇਗਾ। ਅੱਗੋਂ ਹੱਥ ਜੋੜ ਕੇ ਸਤਬਚਨ ਕੀਤਾ, ਸੋ ਉਸ ਬਚਨ ਦੀ ਪਾਲਣਾ ਕਰਦਾ ਹੋਇਆ ਸਾਰੇ ਹੀ ਔਗੁਣ ਛੱਡ ਗਿਆ ਅਤੇ ਸੰਗਤ ਕਰਕੇ ਜਨਮ ਸਫਲਾ ਕੀਤਾ। ਜਿੱਥੇ ਅੱਗੇ ਹੁੱਕੇ ਦਾ ਵਿਸਾਹ ਨਹੀਂ ਸੀ ਕਰਦਾ, ਪਰ ਹੁਣ ਹੁੱਕੇ ਨੂੰ ਆਪਣੀ ਗਲੀ ਵਿੱਚ ਵੀ ਪਾਬੰਦੀ ਲਾ ਦਿੱਤੀ। ਆਰਡਰ ਕਰ ਦਿੱਤਾ ਕਿ ਮੇਰੀ ਗਲੀ ਵਿੱਚ ਹੁੱਕਾ ਨਹੀਂ ਆਵੇਗਾ। ਇਉਂ ਹੁਕਮ ਦੀ ਪਾਲਣਾ ਕੀਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।